ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸਰਬੱਤ ਸੰਗਤ ਜੀਓ, ਅੱਜ ਆਪਾਂ ਸਾਵਣ ਮਹੀਨੇ ਦੀ ਸਤਾਈ ਮਨਾਉਣ ਵਾਸਤੇ ਇਕੱਠੇ ਹੋਏ ਹਾਂ। ਬਾਣੀ ਹੈ ਉਹ ਵੀ ਸਾਵਣ ਮਹੀਨੇ ਦੀ ਹੈ। ਸਾਵਣ ਮਹੀਨੇ ਦੇ ਵਿੱਚ ਆਮ ਤੌਰ ਤੇ ਤੁਸੀਂ ਉਂਝ ਵੀ ਕਿਤਾਬਾਂ 'ਚ ਪੜ੍ਹਿਆ ਲਿਖਿਆ ਸੁਣਿਆ ਹੋਣਾ ਕਿ ਸਾਵਣ ਮਹੀਨੇ ਦੇ ਵਿੱਚ ਜਿਹੜੀ ਜੀਵ ਆਤਮਾ ਹੈਗੀ ਆ, ਉਹ ਪਰਮਾਤਮਾ ਤੋਂ ਵਿਛੜ ਜਾਂਦੀ ਹੈ, ਕਦੇ ਮਿਲ ਜਾਂਦੀ ਹੈ, ਕਦੇ ਵਿਛੜ ਜਾਂਦੀ ਹੈ। ਇਹੀ ਜਿਹੜਾ ਚੱਲਦਾ ਰਹਿੰਦਾ। ਤੇ ਜਿਹੜੀ ਬਾਣੀ ਹੈ ਉਹ ਮਿਲਣ ਵਿਛੜਨ ਦੀ ਉਹ ਹੈ ਅਕਾਲ ਪੁਰਖ ਪਰਮਾਤਮਾ ਦੇ ਨਾਲ। ਇਹ ਪਿਛਲੇ ਯੁੱਗਾਂ ਵਿੱਚ ਤਾਂ ਇੱਦਾਂ ਚੱਲਦਾ ਵੀ ਆਤਮਾ ਤੋਂ ਨਾਲ ਪਰਮਾਤਮਾ ਤੋਂ ਆਤਮਾ ਵਿਛੜ ਗਈ, ਆਤਮਾ ਤੋਂ ਪਰਮਾਤਮਾ ਵਿੱਚ, ਪਰਮਾਤਮਾ ਤੋਂ ਆਤਮਾ ਵਿਛੜ ਗਈ। ਹੁਣ ਜਦੋਂ ਸਤਯੁਗ ਕਲਯੁਗ ਦਾ ਅੰਤ ਆਇਆ, ਅੰਤ ਦੇ ਵਿੱਚ ਅਕਾਲ ਪੁਰਖ ਪਰਮਾਤਮਾ ਪ੍ਰਗਟ ਹੋਏ। ਉਸ ਸਮੇਂ ਜਿਹੜੀ ਵੀ ਆਤਮਾ ਪਰਮਾਤਮਾ ਦੇ ਨਾਲ ਮਿਲ ਗਈ, ਉਹ ਮੁੜ ਕੇ ਵਿਛੜੀ ਨਹੀਂ, ਉਹ ਉਹਨੂੰ ਸੱਚਖੰਡ ਲੈ ਕੇ ਗਿਆ ਸਿੱਧਾ। ਮਿਲਣ ਵਿਛੜਨ ਦਾ ਚੁੱਕ ਗਿਆ ਝਗੜਾ। ਜਦੋਂ ਕਲਯੁਗ ਅੰਤ ਆ ਗਿਆ, ਅਕਾਲ ਪੁਰਖ ਪਰਮਾਤਮਾ ਆ ਗਏ, ਤੇ ਹੁਣ ਆਤਮਾ ਦਾ ਵਿਛੋੜਾ ਪਰਮਾਤਮਾ ਦੇ ਨਾਲ ਨਹੀਂ ਹੁੰਦਾ। ਮਿਲਣ ਵਿਛੜਨ ਦਾ ਚੁੱਕ ਗਿਆ ਝਗੜਾ, ਜਗਤ ਜੁਗ ਵਾਲੀ ਨਾ ਕੋਈ ਜੁਦਾਈਆ। ਮਾਰਗ ਇੱਕੋ ਰਹਿ ਗਿਆ ਅਗਲਾ, ਪਿਛਲਾ ਪੰਥ ਮੁਕਾਈਆ। ਚਰਨ ਪ੍ਰੀਤੀ ਨਾਤਾ ਜੁੜ ਗਿਆ ਸਗਲਾ, ਧੁਰ ਦਾ ਸੰਗ ਬਣਾਈਆ। ਸੱਚ ਦੁਆਰਾ ਜਿਨ੍ਹਾਂ ਬਖਸ਼ਿਆ ਬੰਗਲਾ, ਗੁਰਮੁਖ ਹੰਸ ਬੈਠੇ ਸੋਭਾ ਪਾਈਆ। ਸੱਚ ਪ੍ਰੇਮ ਤੋਂ ਰਹੇ ਕੋਈ ਨਾ ਕੰਗਲਾ, ਪ੍ਰੇਮ ਭੰਡਾਰਾ ਦੇ ਭਰਾਈਆ। ਸਦਾ ਵਿਖਾਵੇ ਚਾਰ ਮੰਗਲਾ, ਵੱਜਦੀ ਰਹੇ ਵਧਾਈਆ। ਭੁਲੇਖਾ ਰਹੇ ਨਾ ਕੋਈ ਧੁੰਦਲਾ, ਸੱਚ ਪ੍ਰਕਾਸ਼ ਦੇ ਸਮਝਾਈਆ। ਅੰਦਰ ਰਹੇ ਨਾ ਕੋਈ ਗੁੰਝਲਾ, ਕੋਈ ਸ਼ੱਕ ਸ਼ੁਬਾ ਨਹੀਂ ਰਹਿੰਦਾ ਹੈਗਾ। ਪਰਦਾ ਦੇ ਉਠਾਈਆ। ਜੋਤੀ ਜੋਤ ਸਰੂਪ ਹਰ, ਆਪ ਆਪਣੀ ਕਿਰਪਾ ਕਰ, ਧੁਰ ਦਾ ਮੇਲਾ ਰਿਹਾ ਮਿਲਾਈਆ।
ਫੇਰ ਵਿਛੋੜਾ ਕੀ ਕਹਿੰਦਾ? ਵਿਛੋੜਾ ਕਹੇ ਮੈਂ ਭਗਤ ਦੁਆਰ ਨਹੀਂ ਰਹਿਣਾ। ਭਗਤ ਦੁਆਰ ਰਹੂਗਾ ਤਾਂ ਜੇ ਆਤਮਾ ਪਰਮਾਤਮਾ ਦਾ ਸਾਥ ਛੱਡੂਗੀ, ਜੇ ਪਰਮਾਤਮਾ ਆਤਮਾ ਨੂੰ ਛੱਡੂਗਾ ਤਾਂ ਹੀ ਵਿਛੋੜਾ ਪਊ, ਨਹੀਂ ਤਾਂ ਵਿਛੋੜੇ ਦਾ ਖਾਤਮਾ ਹੋ ਚੁੱਕਿਆ। ਵਿਛੋੜਾ ਕਹੇ ਮੈਂ ਭਗਤ ਦੁਆਰ ਨਹੀਂ ਰਹਿਣਾ, ਆਪਣਾ ਆਪ ਜਾਣਾ ਛੁਪਾਈਆ। ਮੇਲ ਕਹੇ ਮੈਂ ਏਸੇ ਦਰ ਤੇ ਬਹਿਣਾ। ਜਦੋਂ ਆਤਮਾ ਦਾ ਪਰਮਾਤਮਾ ਨਾਲ ਮੇਲ ਹੋ ਗਿਆ, ਫਿਰ ਮੇਲ ਤਾਂ ਇੱਥੇ ਹੀ ਬੈਠੂਗਾ, ਉਹਨੇ ਕਿਤੇ ਨਹੀਂ ਜਾਣਾ। ਮੇਲ ਕਹੇ ਮੈਂ ਏਸੇ ਦਰ ਤੇ ਬਹਿਣਾ, ਆਪਣਾ ਆਸਣ ਲਾਈਆ। ਵਿਛੋੜਾ ਕਹੇ ਮੈਂ ਇੱਕੋ ਵਾਰ ਭਗਤਾਂ ਕਹਿਣਾ, ਧੁਰ ਦਾ ਹੁਕਮ ਦੇਣਾ ਸੁਣਾਈਆ। ਮੇਲ ਕਹੇ ਮੈਂ ਉਹਨਾਂ ਦੇ ਦਰਸ਼ਨ ਕਰਨਾ ਨੈਣਾ, ਜੋ ਨੈਣ ਸਤਿਗੁਰ ਭੇਟ ਚੜਾਈਆ। ਵਿਛੋੜਾ ਕਹੇ ਮੈਂ ਜਾਂਦੀ ਵਾਰੀ, ਖਤਮ ਹੋ ਗਿਆ ਕੰਮ ਵਿਛੋੜੇ ਦਾ। ਜਾਂਦੀ ਵਾਰੀ ਗੁਰਮੁਖਾਂ ਦੇ, ਗੁਰਸਿੱਖਾਂ ਦੇ ਚਰਨੀ ਢਹਿਣਾ, ਉਹਨਾਂ ਦੇ ਚਰਨਾਂ ਨਮਸਕਾਰ ਕਰਕੇ ਜਾਣਾ, ਫਿਰ ਮੁੜ ਕੇ ਨਹੀਂ ਆਉਣਾ। ਵਿਛੋੜਾ ਕਹੇ ਮੈਂ ਜਾਂਦੀ ਵਾਰੀ ਗੁਰਮੁਖਾਂ ਦੇ ਚਰਨੀ ਢਹਿਣਾ, ਢਹਿ ਕੇ ਸੀਸ ਨਿਵਾਈਆ। ਮੇਲਾ ਕਹੇ ਮੈਂ ਇਹਨਾਂ ਦੇ ਅੰਦਰ ਵੜ ਕੇ ਰਹਿਣਾ। ਮੇਲਾ ਕਹਿੰਦਾ ਮੈਂ ਗੁਰਸਿੱਖਾਂ ਦੇ ਅੰਦਰ ਵੜ ਕੇ ਰਹਿਣਾ, ਕਿਉਂਕਿ ਹੁਣ ਮੁੜ ਕੇ ਆਤਮਾ ਔਰ ਪਰਮਾਤਮਾ ਦਾ ਵਿਛੋੜਾ ਨਹੀਂ ਹੋਣਾ। ਮੇਲਾ ਕਹੇ ਮੈਂ ਇਹਨਾਂ ਦੇ ਅੰਦਰ ਵੜ ਕੇ ਬਹਿਣਾ, ਅੰਦਰ ਵੜ ਕੇ ਆਸਣ ਲੈਣਾ ਲਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਵਰਤਾਈਆ। ਵਿਛੋੜਾ ਕਹੇ ਜੁਗ ਚੌਂਕੜੀ ਰਹੇ ਵਿਛੜੇ। ਸਤਜੁਗ, ਤ੍ਰੇਤਾ, ਦੁਆਪਰ, ਕਲਯੁਗ ਵਿਛੜੇ ਰਹੇ ਆ, ਮੇਲ ਨਹੀਂ ਹੋਇਆ ਉਸ ਅਕਾਲ ਪੁਰਖ ਪਰਮਾਤਮਾ ਨਾਲ। ਮਿਲਾਪ ਆਪ ਨ ਕੋਏ ਕਰਾਈਆ, ਮਾਰਗ ਫਿਰਦੇ ਰਹੇ ਵਿਖੜੇ, ਸਾਚੇ ਰਾਹ ਨ ਕੋਏ ਚਲਾਈਆ। ਭਗਤ ਭਗਵਾਨ ਕੋਲੋਂ ਰਹੇ ਨਿਖੜੇ, ਫੜ ਬਾਹੋਂ ਉਹਨਾਂ ਗਲੇ ਲਗਾਈਆ। ਸਤਜੁਗ, ਤ੍ਰੇਤਾ, ਦੁਆਪਰ, ਕਲਯੁਗ ਫਿਰਦੇ ਰਹੇ ਕਿਧਰੇ ਕਿਧਰੇ, ਚਾਰੋਂ ਕੁੰਟ ਵਾਹੋ ਦਾਈਆ। ਲੈਣਾ ਦੇਣਾ ਸਭ ਦਾ ਇੱਕੋ ਥਾਂ, ਮੂਲ ਨਾ ਨਿਕਲੇ, ਲੇਖਾ ਝੋਲੀ ਨਾ ਕੋਏ ਪਾਈਆ। ਚੋਟੀ ਚੜਿਆ ਕੋਈ ਨਾ ਸਿਖਰੇ, ਮੰਜ਼ਲ ਹੱਕ ਨਾ ਕੋਏ ਪਹੁੰਚਾਈਆ। ਧੁਰ ਦਾ ਮਿਲਿਆ ਮੀਤ ਨਾ ਮਿੱਤਰੇ। ਧੁਰ ਦਾ ਮੀਤ ਉਹ ਅਕਾਲ ਪੁਰਖ ਪਰਮਾਤਮਾ ਪਿਛਲੇ ਯੁੱਗ ਚੌਂਕੜੀਆਂ ਵਿੱਚੋਂ ਕਿਸੇ ਆਤਮਾ ਨੂੰ ਨਹੀਂ ਲੱਭਿਆ, ਭਟਕਦੀਆਂ ਫਿਰਦੀਆਂ ਰਹੀਆਂ। ਆਤਮ ਸੇਜਾ ਖਾਲੀ ਸੁੱਤੇ ਰਹੇ ਬਿਸਤਰੇ।
ਸੁਹੰਜਣਾ ਰੰਗ ਨ ਕੋਏ ਰੰਗਾਈਆ। ਜਿਸ ਤਰ੍ਹਾਂ ਹੁਣ ਪਰਮਾਤਮਾ ਤੁਹਾਡੀ ਆਤਮਾ ਨਾਲ ਮੇਲ ਕਰਕੇ ਤੁਹਾਡੀ ਆਤਮ ਸੇਜਾ ਤੇ ਬਹਿ ਕੇ ਆਪਣਾ ਆਸਣ ਲਾ ਲੈਂਦਾ। ਪਿਛਲੇ ਯੁੱਗ ਚੌਂਕੜੀਆਂ ਵਿੱਚ ਭਗਤਾਂ ਦੀਆਂ ਜਿਹੜੀਆਂ ਆਤਮਾ ਸੀ, ਉਹ ਸੇਜ ਸੁਹੰਜਣੀ ਪਈ ਰਹੀ, ਕੋਈ ਨਾ ਮਿਲਿਆ, ਸੁੱਤੇ ਰਹੇ ਅੱਧੀ ਖਾਲੀ ਬਿਸਤਰੇ ਤੇ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ ਸਿਰ ਆਪਣਾ ਹੱਥ ਟਕਾਈਆ। ਮੇਲ ਵਿਛੋੜਾ ਕਹੇ ਗੁਰਮੁਖੋ ਦੇਣਾ ਸੱਚ ਸੁਣਾ, ਸਹਿਜ ਸੁਭਾਉ ਦਿਆਂ ਦਰੜਾਈਆ। ਵਿਛੋੜੇ ਦਾ ਅੱਗੇ ਲੈਣਾ ਕਿਸੇ ਨਾ ਨਾ। ਆਤਮਾ ਔਰ ਪਰਮਾਤਮਾ ਦਾ ਮੇਲ ਹੋ ਗਿਆ, ਵਿਛੋੜੇ ਦੀ ਗੱਲ ਹੀ ਖਤਮ ਹੋ ਗਈ, ਹੁਣ ਕਿਸੇ ਨੇ ਨਾਂ ਨਹੀਂ ਲੈਣਾ। ਨਾਮਾ ਇੱਕੇ ਵਾਰ ਦਿੱਤਾ ਕਟਾਈਆ, ਜਿਨ੍ਹਾਂ ਦਾ ਮੇਲਾ ਜਿਨ੍ਹਾਂ ਦਾ ਮੇਲਾ ਲਿਆ ਮਿਲਾ, ਸੱਚ ਮਿਲੀ ਸੱਚ ਦਰ ਸੱਚੀ ਵਡਿਆਈਆ। ਪੂਰਬ ਲੇਖਾ ਦਿੱਤਾ ਮੁਕਾ, ਅਗਲਾ ਪੰਧ ਮੁਕਾਈਆ। ਸ਼ਾਹ ਸਾਵਣ ਕਹੇ ਸ਼ਹਾਦਤ ਦਿਓ ਭੁਗਤਾ, ਨਿਉ ਕੇ ਸੀਸ ਝੁਕਾਈਆ। ਮੇਘ ਨ ਵਰਸੇ ਬਾਹੋ ਦਾ, ਬੂੰਦਾ ਬਾਂਦੀ ਆਪਣੀ ਰਿਆ ਟਪਕਾਈਆ। ਉਹ ਅਕਾਲ ਪੁਰਖ ਪਰਮਾਤਮਾ ਨੇ ਜਿਨ੍ਹਾਂ ਨੂੰ ਆਪਣੇ ਬੱਚੇ ਲਿਆ ਬਣਾ, ਉਹਨਾਂ ਦਾ ਬਚਪਨ ਆਪਣੀ ਗੋਦੀ ਵਿੱਚ ਰਖਾਈਆ। ਬਖਸ਼ਿਸ਼ ਕਰਕੇ ਜਨਮ ਜਨਮ ਦੇ ਬਖਸ਼ ਦਿੱਤੇ ਗੁਨਾਹ। ਉਹਨੇ ਸਾਧ ਸਰਦਾਰ ਜੀ ਨੇ ਆਪਣੀ ਬਾਣੀ ਦੱਸਿਆ ਸੀ ਕਿ ਜਦੋਂ ਤੁਸੀਂ ਉਸ ਅਕਾਲ ਪੁਰਖ ਪਰਮਾਤਮਾ ਨਾਲ ਜੁੜ ਜਾਂਦੇ ਹੋ, ਤੁਹਾਡੀ ਆਤਮਾ ਦਾ ਪਰਮਾਤਮਾ ਦੇ ਨਾਲ ਮੇਲ ਹੋ ਜਾਂਦਾ, ਤਾਂ ਪਿਛਲੇ ਸਾਰੇ ਗੁਨਾਹ ਬਖਸ਼ ਹੋ ਜਾਂਦੇ ਨੇ। ਬਖਸ਼ਿਸ਼ ਕਰਕੇ ਜਨਮ ਜਨਮ ਦੇ ਬਖਸ਼ ਦਿੱਤੇ ਗੁਨਾਹ, ਗਹਿਰ ਗੰਭੀਰ ਹੋਏ ਸਹਾਈਆ। ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ, ਵਡਿਆਈ ਦੇਵੇ ਤੁਹਾਡੀ ਉਸ ਬੁੱਢੀ ਮਾਂ, ਜੋ ਦੁੱਧੀ ਧਾਰ ਸਭ ਦੇ ਮੁਖ ਚੁਆਈਆ। ਧੰਨ ਉਹ ਮਾਂ ਜਿਹਨੇ ਭਗਤ ਜੰਮਿਆ। ਰੀ ਸਖੀ ਸੁਣ ਸਾਵਣ ਆਇਆ, ਸਖਾਵਤ ਲੈ ਕੇ ਤੁਰ ਦਰਗਾਹੀਆ। ਰੀ ਸਖੀ ਪਤਿਤ ਪਾਵਨ ਆਇਆ, ਪਤਿਤ ਉਧਾਰੀ ਵੇ ਪਰਵਾਹੀਆ। ਰੀ ਸਖੀ ਭੇਖਾ ਧਾਰੀ ਬਾਵਨ ਆਇਆ, ਪੜਦੇ ਓਲੇ ਅੰਦਰ ਵੇਖ ਵਖਾਈਆ। ਰੀ ਸਖੀ ਵੇਖ ਰੀ ਸਖੀ ਵੇਖ ਰਾਵਣ ਆਇਆ, ਰਮਈਆ ਹੋ ਕੇ ਖੇਲ ਖਲਾਈਆ। ਰੀ ਸਖੀ ਵੇਖ ਸੁੰਦਰ ਸਾਵਨ ਰੀ ਸਖੀ ਵੇਖ ਸੁੰਦਰ ਸਾਵਨ ਆਇਆ। ਭਗਵਾਨ ਸ੍ਰੀ ਕ੍ਰਿਸ਼ਨ ਜੀ ਬਾਰੇ ਕਹਿੰਦੇ ਨੇ, ਮੁਕੰਦ ਮੋਹਰ ਮਨੋਹਰ ਆਪਣਾ ਵੇਸ ਵਟਾਈਆ। ਰੀ ਸਖੀ ਆਨੰਦ ਮਾਨਣ ਆਇਆ, ਗਹਿਰ ਗੰਭੀਰ ਫੇਰਾ ਪਾਈਆ। ਰੀ ਸਖੀ ਧੁਰ ਦਾ ਮੇਲ ਮਿਲਾਵਣ ਆਇਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸਚ ਕਰਨੀ ਕਾਰ ਕਮਾਈਆ।
ਸਾਵਣ ਕਹੇ ਮੈਂ ਆਇਆ ਫਿਰਦਾ ਤੁਰਦਾ, ਜੁਗ ਚੌਂਕੜੀ ਵੇਸ ਵਟਾਈਆ। ਰੀ ਸਖੀ ਤੈਨੂੰ ਨਹੀਂ ਪਤਾ, ਮੈਂ ਕੇਤੇ ਜੁਗ ਤੇਰਾ ਸਾਫ਼ ਕਰਦਾ ਰਿਹਾ ਹਿਰਦਾ, ਅੰਦਰ ਵੜ ਕੇ ਕੀਤੀ ਸਫਾਈਆ। ਤੈਨੂੰ ਪਤਾ ਨਹੀਂ ਕਿਉਂ ਪਿਆਰ ਲੱਭਾ ਦਿਲਬਰ ਦਿਲਦਾਰ ਦਾ, ਮੁਹੱਬਤ ਸੱਚ ਦਿਓ ਜਣਾਈਆ। ਜਿਹੜਾ ਸਾਚਾ ਝੂਲਾ ਦੇਵੇ ਇੱਕ ਝੁੱਲਣੇ ਵਾਲੇ ਹੁਲਾਰ ਦਾ, ਜਿਸ ਦਾ ਬਾਢੀ ਨਜ਼ਰ ਕੋਇ ਨਾ ਆਈਆ। ਇਸੇ ਕਰਕੇ ਰੂਪ ਧਰਿਆ ਤਰਖਾਣ ਦਾ, ਵਿੰਗੇ ਟੇਢੇ ਸਾਰੇ ਸਿੱਧੇ ਲਏ ਕਰਾਈਆ। ਇਹ ਲੇਖਾ ਨਹੀਂ ਕਿਸੇ ਅਣਜਾਣ ਦਾ, ਜੋ ਭੁੱਲ ਵਿੱਚ ਭੁਲੇਖੇ ਦੇਵੇ ਪਾਈਆ। ਇਹ ਖੇਲ ਉਸ ਭਗਵਾਨ ਦਾ, ਜੋ ਕ੍ਰਿਸ਼ਨ ਵਰਗੇ ਭਗਵਾਨ ਤਰਲੋਕੀ ਵਿੱਚ ਨਚਾਈਆ। ਕ੍ਰਿਸ਼ਨ ਭਗਵਾਨ ਨੂੰ ਵੀ ਨਚਾਤਾ ਸੀ ਉਹ ਅਕਾਲ ਪੁਰਖ ਪਰਮਾਤਮਾ ਨੇ। ਇਹ ਉਹਦਾ ਵੱਡਪਣ ਹੈ। ਦੋ ਮਿੰਟ ਜੀ। ਉਹ ਕ੍ਰਿਸ਼ਨ ਇੱਕ ਨਿੱਕੇ ਜਿਹੇ ਖਾਨਦਾਨ ਦਾ, ਮਹਿਮਾਨ ਕਰਕੇ ਤੁਹਾਡੀ ਸੇਵਾ ਵਿੱਚ ਲਗਾਈਆ। ਯਾਦਵ ਖਾਨਦਾਨ ਦੇ ਵਿੱਚੋਂ ਸੀ ਕ੍ਰਿਸ਼ਨ ਭਗਵਾਨ ਜੀ। ਮੈਂ ਰੰਗ ਮੰਨਣਾ ਉਸ ਮਕਾਨ ਦਾ, ਜਿਸ ਨੂੰ ਇੱਟ ਪੱਥਰ ਗਾਰਾ ਨਾ ਕੋਏ ਬਣਾਈਆ। ਰੀ ਸਖੀ ਇਹ ਵੇਲਾ ਤੇਰੇ ਇਮਤਿਹਾਨ ਦਾ, ਮਿਹਰਬਾਨ ਦਇਆ ਕਮਾਈਆ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਧੁਰ ਦਾ ਹੁਕਮ ਇੱਕ ਦਰੜਾਈਆ। ਪਿਛਲੇ ਯੁੱਗ ਚੌਂਕੜੀ ਯੁੱਗਾਂ ਵਿੱਚੋਂ ਆਤਮਾ ਪਰਮਾਤਮਾ ਨੂੰ ਮਿਲਦੀ ਸੀ। ਜਿਹੜੇ ਤ੍ਰੇਤੇ ਯੁੱਗ, ਦੁਆਪਰ ਯੁੱਗ ਦੇ ਪੀਰ ਪੈਗੰਬਰ ਪੈਗੰਬਰ ਆਏ ਸੀ, ਉਹਨਾਂ ਨੇ ਆਪਣੀ ਆਤਮਾ ਨੂੰ ਪਰਮਾਤਮਾ ਦੇ ਨਾਲ ਤਾਂ ਜੋੜ ਲਿਆ, ਪਰ ਕਿਸੇ ਨੇ ਇਹ ਨਹੀਂ ਵਾਅਦਾ ਕੀਤਾ ਕਿ ਮੈਂ ਤੁਹਾਨੂੰ ਸੱਚਖੰਡ ਲੈ ਕੇ ਜਾਊਂਗਾ। ਇਹ ਵਾਅਦਾ ਕਲਯੁਗ ਦੇ ਅੰਤ ਵਿੱਚ ਅਕਾਲ ਪੁਰਖ ਪਰਮਾਤਮਾ ਨੇ ਕੀਤਾ ਕਿ ਜਿਹਨੇ ਅਕਾਲ ਪੁਰਖ ਪਰਮਾਤਮਾ ਨੂੰ ਈਨ ਮੰਨ ਲਿਆ, ਉਹਦੇ ਹੁਕਮਾਂ ਤੇ ਚੱਲਿਆ, ਉਹ ਅਕਾਲ ਪੁਰਖ ਦੇ ਸੱਚਖੰਡ ਦਾ ਭਾਗੀ ਬਣੇਗਾ। ਹੁਣ ਦੋ ਮਿੰਟ ਦੀ ਬਾਣੀ ਜੀ। ਕ੍ਰਿਸ਼ਨ ਭਗਵਾਨ ਦੀਆਂ ਸਖੀਆਂ ਨੇ ਇਕੱਠੀਆਂ ਹੋ ਕੇ ਰਾਸ ਕੀਤਾ ਔਰ ਉਸ ਰਾਸ ਵਿੱਚ ਭਗਵਾਨ ਸ਼੍ਰੀ ਕ੍ਰਿਸ਼ਨ ਨੂੰ ਵੀ ਬੁਲਾਇਆ ਵੀ ਤੂੰ ਵੀ ਆ। ਉੱਥੇ ਰਾਸ ਵਿੱਚ ਉਹਨਾਂ ਨੇ ਆਪਸ ਵਿੱਚ ਪੁੱਛਿਆ ਕ੍ਰਿਸ਼ਨ ਭਗਵਾਨ ਨੂੰ, ਸਾਡੇ ਨਾਲ ਅੱਖ ਮਟੱਕੇ ਤਾਂ ਕਰਦਾ ਰਹਿੰਦਾ, ਜਿੱਧਰ ਦੇਖੇ ਉੱਧਰ ਨੂੰ ਤੋਰ ਲੈਂਦਾ ਸਾਡੀ ਆਤਮਾ ਨੂੰ, ਸਾਡੀਆਂ ਸਖੀਆਂ ਨੂੰ। ਤੂੰ ਸਾਨੂੰ ਇੱਕ ਗੱਲ ਦਾ ਜਵਾਬ ਦੇ ਵੀ ਤੇਰੇ ਨਾਲ ਅਸੀਂ ਤੁਰੀਆਂ ਫਿਰਦੀਆਂ, ਤੂੰ ਸਾਨੂੰ ਸੱਚਖੰਡ ਲੈ ਕੇ ਜਾਏਂਗਾ? ਭਗਵਾਨ ਕ੍ਰਿਸ਼ਨ ਨੇ ਦੋਨੋਂ ਹੱਥ ਖੜੇ ਕਰਤੇ, ਕਹਿੰਦਾ ਨਾ, ਇਹ ਮੇਰੇ ਵੱਸ ਦੀ ਗੱਲ ਨਹੀਂ, ਮੇਰੇ ਤੋਂ ਬਾਅਦ ਮੇਰਾ ਪਿਤਾ ਭਗਵਾਨ ਆਏਗਾ, ਉਹ ਤੁਹਾਨੂੰ ਲੈ ਕੇ ਜਾਏਗਾ। ਉਹ ਦੋ ਮਿੰਟ ਦੀ ਬਾਣੀ ਜੀ।
ਰਾਸ ਕਹੇ ਇੱਕ ਦਿਨ ਸਖੀਆਂ ਕੀਤਾ ਇਕੱਠ, ਕ੍ਰਿਸ਼ਨ ਲਿਆ ਮਨਾਈਆ, ਕਾਨ੍ਹਾ ਸਾਨੂੰ ਦੱਸ ਤੇਰੇ ਅੱਗੇ ਝੋਲੀ ਡਾਹੀਆ। ਤੇਰੇ ਅੱਗੇ ਝੋਲੀ ਡਾਹ ਕੇ ਮੰਗਦੀਆਂ ਵੀ ਤੇਰੇ ਨਾਲ ਤੁਰੀਆਂ ਫਿਰਦੀਆਂ, ਅੱਗੇ ਪਿੱਛੇ ਜਿੱਥੇ ਤੂੰ ਕਹਿੰਦਾ ਉੱਥੇ ਆ ਕੇ ਰਾਸ ਕਰਦੀਆਂ, ਤੂੰ ਸਾਨੂੰ ਦੱਸ ਵੀ ਸਾਨੂੰ ਨਾਲ ਵੀ ਲੈ ਕੇ ਜਾਏਂਗਾ। ਤੇਰੇ ਅੱਗੇ ਝੋਲੀ ਡਾਹੀਆ, ਕਿਉਂ ਸਾਨੂੰ ਕੀਤਾ ਵਸ, ਲੱਜਿਆ ਜਗਤ ਲੋਕਾ ਗਵਾਈਆ। ਲੋਕ ਲਾਜ ਛੱਡ ਕੇ ਵੀ ਅਸੀਂ ਤੇਰੇ ਮਗਰ ਤੁਰੀਆਂ ਫਿਰਦੀਆਂ। ਕਿਉਂ ਮਿਲਾਵੇਂ ਅੱਖ ਨਾਲ ਅੱਖ, ਨੇਤਰ ਨੈਣ ਨੈਣ ਮਟਕਾਈਆ, ਮਾਰੇ ਵਿਛੋੜੇ ਵਾਲੀ ਸੱਟ। ਫਿਰ ਵਿਛੋੜਾ ਦੇ ਜਾਂਦਾ, ਅਸੀਂ ਇੱਥੇ ਤੁਰੀਆਂ ਫਿਰਦੀਆਂ ਰਹਿ ਜਾਂਦੀਆਂ। ਫੇਰ ਮਾਰੇ ਵਿਛੋੜੇ ਵਾਲੀ ਸੱਟ, ਭੇਵ ਭੇਦਾਂ ਦੇ ਖੁਲਾਈਆ। ਤਿਨਾਂ ਸਖੀਆਂ ਮਾਰ ਕੇ ਕ੍ਰਿਸ਼ਨ ਦੇ ਪੱਟਾਂ ਉੱਤੇ ਹੱਥ, ਹੱਥ ਉੱਤੇ ਦਿੱਤੇ ਲਗਾਈਆ। ਕੀ ਤੂੰ ਤਰਲੋਕੀ ਵਿੱਚ ਰਖੇ ਸਕੇ ਰੱਖ, ਕੀ ਬਾਹਰ ਦੇ ਕਢਾਈਆ। ਸਾਨੂੰ ਆਪਣੇ ਨਾਲ ਲੈ ਕੇ ਜਾਏਗਾ ਸੱਚਖੰਡ ਕਿ ਬਾਹਰ ਹੀ ਛੱਡ ਜਾਏਗਾ? ਉਹਨਾਂ ਕਿਹਾ ਇਹ ਨਹੀਂ ਮੇਰੇ ਵੱਸ। ਭਗਵਾਨ ਕ੍ਰਿਸ਼ਨ ਨੇ ਸਾਫ਼ ਜਵਾਬ ਦਿੱਤਾ ਵੀ ਇਹ ਮੇਰੇ ਵੱਸ ਨਹੀਂ ਹੈਗਾ, ਮੈਂ ਨਹੀਂ ਤੁਹਾਨੂੰ ਆਪਣੇ ਨਾਲ ਲਿਜਾ ਸਕਦਾ। ਇਹ ਜਾਣੇ ਬੇਪਰਵਾਹੀਆ। ਉਹ ਕੁਲ ਪਰਮਾਤਮਾ ਜਾਣਦਾ ਵੀ ਮੈਂ ਤੁਹਾਨੂੰ ਨਾਲ ਲਿਜਾ ਸਕਦਾ ਕਿ ਨਹੀਂ ਲਿਜਾ ਸਕਦਾ। ਉਹਨਾਂ ਕਿਹਾ ਇਹ ਨਹੀਂ ਮੇਰੇ ਵੱਸ, ਇਹ ਜਾਣੇ ਬੇਪਰਵਾਹੀਆ, ਮੈਂ ਤੇ ਸਿਰਫ ਮਾਰਨ ਵਾਲਾ ਮੱਛ। ਮੈਂ ਤਾਂ ਆਪਣੀਆਂ ਜੋ ਜੋ ਮੈਨੂੰ ਹੁਕਮ ਹੋਏ ਸੀ ਅਕਾਲ ਪੁਰਖ ਪਰਮਾਤਮਾ ਦੇ, ਮੈਂ ਤਾਂ ਉਹੀ ਕਰ ਸਕਦਾ। ਜਗਤ ਖੇਡ ਵਿੱਚ ਵਡਿਆਈਆ, ਖੁਸ਼ੀ ਨਾਲ ਤੁਹਾਡੇ ਅੱਗੇ ਜਾਵਾਂ ਢੱਠ, ਕ੍ਰਿਸ਼ਨ ਕਹਿ ਕੇ ਰਿਹਾ ਸਮਝਾਈਆ। ਜਿਸ ਵੇਲੇ ਆਵੇ ਮੇਰਾ ਪੁਰਖ ਸਮਰੱਥ, ਕਾਨ੍ਹਾ ਦਾ ਕਾਨ ਨਜ਼ਰੀ ਆਈਆ। ਜਦੋਂ ਉਹ ਅਕਾਲ ਪੁਰਖ ਪਰਮਾਤਮਾ ਆਊਗਾ, ਉਹ ਤੁਹਾਨੂੰ ਨਾਲ ਲੈ ਕੇ ਜਾਊ। ਨੀ ਸਖੀਓ ਉਹ ਤੁਹਾਨੂੰ ਆਪਣਾ ਸੋਹਣਾ ਨਾਚ ਦੇਵੇ ਦੱਸ, ਜੋ ਤੁਹਾਡੇ ਅੰਦਰ ਵੜ ਕੇ ਤੁਹਾਡੀ ਕਾਇਆ ਦੇ ਬਦਲਾਈਆ। ਤੁਹਾਨੂੰ ਅਸਲੀ ਨਾਚ ਦੱਸੇਗਾ ਨੱਚਣ ਦਾ, ਤੁਹਾਡੀ ਆਤਮ ਸੇਜਾ ਦੇ ਅੰਦਰ ਬੈਠ ਕੇ ਤੁਹਾਨੂੰ ਸਭ ਕੁਝ ਸਮਝਾਏਗਾ। ਤੁਸੀਂ ਹੋ ਜਾਓ ਉਸ ਦੇ ਵੱਸ, ਉਹਦੀ ਚਰਨੀ ਡਿੱਗੋ ਵਾਹੋ ਦਾਹੀਆ, ਤੁਹਾਡੇ ਰੰਗਲੇ ਹੋ ਜਾਣ ਹੱਥ। ਜਦੋਂ ਆਤਮਾ ਨੂੰ ਪਰਮਾਤਮਾ ਨੇ ਪਰਨਾ ਲੈਣਾ ਤਾਂ ਉਹਨਾਂ ਦੇ ਮਹਿੰਦੀ ਨਾਲ ਰੰਗਲੇ ਹੱਥ ਹੋ ਜਾਣੇ ਨੇ। ਸੱਚੇ ਸ਼ਹਿਨਸ਼ਾਹ ਨੇ ਆਪਣੀ ਚਰਨਾਂ 'ਚ ਲੈ ਲੈਣਾ ਉਹਨਾਂ ਨੂੰ। ਤੁਹਾਡੇ ਰੰਗਲੇ ਹੋ ਜਾਣ ਹੱਥ, ਤੁਹਾਡੀ ਕੱਜਲ ਪੈ ਜਾਏ ਅੱਖ, ਤੁਹਾਡਾ ਪੂਰਾ ਸ਼ਿੰਗਾਰ ਕਰ ਦੇਣਾ ਉਹਨੇ। ਨੇਤਰ ਨਾਮ ਰਹੇ ਰੁਸ਼ਨਾਈਆ, ਤੁਹਾਨੂੰ ਆਤਮ ਸੇਜਾ ਸੌਣ ਦਾ ਦੇ ਦੇ ਹੱਕ।
ਸਾਰਾ ਕੁਝ ਉਹਨੇ ਤੁਹਾਡੇ ਹਵਾਲੇ ਕਰ ਦੇਣਾ। ਕੂੜੇ ਨਾਤੇ ਦੇ ਤੁੜਾਈਆ, ਕਮਲੀਏ ਤੁਹਾਦੋਂ ਕਦੀ ਨਾ ਹੋਵੇ ਵੱਖ। ਜਦੋਂ ਆਤਮਾ ਨੂੰ ਪਰਮਾਤਮਾ ਨੇ ਪਰਨਾ ਲੈਣਾ, ਫਿਰ ਮੁੜ ਕੇ ਵਿਛੜਨ ਦਾ, ਮਿਲਣ ਦਾ ਉਹ ਸਾਰਾ ਰਾਗ ਖਤਮ ਹੋ ਗਿਆ। ਇੱਕੋ ਬਿਸਤਰ ਦੇ ਲਗਾਈਆ, ਤੁਹਾਡੀ ਆਤਮ ਸੇਜਾ ਤੇ ਆ ਕੇ ਉਸ ਪਰਮਾਤਮਾ ਨੇ ਆਪਣਾ ਨਿਵਾਸ ਕਰਨਾ, ਫਿਰ ਆਤਮਾ ਔਰ ਪਰਮਾਤਮਾ ਦਾ ਇੱਕੋ ਹੀ ਬਿਸਤਰ ਹੋ ਜਾਣਾ। ਇੰਨੀ ਕੁ ਬਾਣੀ ਪ੍ਰਵਾਨ ਕਰਿਓ। ਜੋਤੀ ਜੋਤ ਸਰੂਪ ਹਰ ਆਪ ਆਪਣੀ ਕਿਰਪਾ ਕਰ, ਸੋਹਣੀ ਰਾਸ ਦੇ ਬਣਾਈਆ। ਉਹ ਜਿਹੜੀ ਸਖੀਆਂ ਦੀ ਰਾਸ ਸੀ, ਪਾਉਂਦੀਆਂ ਸੀ ਰਾਖ, ਉਹ ਬੇਨਤੀ ਕਰਦੀਆਂ ਸੀ ਕ੍ਰਿਸ਼ਨ ਭਗਵਾਨ ਨੂੰ, ਉਹ ਰਾਸ ਹੁਣ ਅਕਾਲਪੁਰਖ ਪਰਮਾਤਮਾ ਨੇ ਸੋਹਣੀ ਬਣਾਤੀ ਤੇ ਆਪਣੇ ਚਰਨਾਂ ਨਾਲ ਜੋੜ ਲਿਆ, ਆਤਮ ਸੇਜਾ ਦਾ ਆਨੰਦ ਦੇਤਾ। ਇੱਥੇ ਹੀ ਬਾਣੀ ਦੀ ਸਮਾਪਤੀ ਆ। ਬਾਣੀ ਪੜ੍ਹਦੇ ਸਮੇਂ ਕੋਈ ਅੱਖਰ ਵਾਧਾ ਘਾਟਾ ਭੁੱਲ ਚੁੱਕ ਹੋ ਗਈ ਹੋਵੇ, ਸੱਚੇ ਸ਼ਹਿਨਸ਼ਾਹ ਔਰ ਅਕਾਲ ਪੁਰਖ ਪਰਮਾਤਮਾ ਬਖਸ਼ਣ ਯੋਗ ਹੈ, ਬਖਸ਼ ਲੈਣਾ ਜੀ। ਪੰਜ ਜੈਕਾਰਿਆਂ ਦਾ ਸਾਥ ਦੇਣਾ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ।